ਪੰਜਾਬ ਦੇ ਮਾਸਟਰ ਵੀ ਹੁਣ ਮੁਲਾਜ਼ਮਾਂ ਵਾਂਗ ਬੜੇ ਤੱਤੇ ਜਾਪਦੇ ਨੇ। ਸਾਂਝਾ ਅਧਿਆਪਕ ਮੋਰਚਾ, ਜਿਹੜਾ ਵੱਖ-ਵੱਖ ਅਧਿਆਪਕਾਂ ਦੀਆਂ ਜਥੇਬੰਦੀਆਂ ਦਾ ਸਮੂਹ ਹੈ, ਇਸ ਮੋਰਚੇ ਨੇ ਸਰਕਾਰ ਦੇ ਵਿਰੁੱਧ ਵੱਡੇ ਐਕਸ਼ਨ ਦਾ ਐਲਾਨ ਕੀਤਾ ਹੈ। ਸਾਂਝੇ ਮੋਰਚੇ ਵੱਲੋਂ ਦਸ ਮਈ ਨੂੰ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਹਲਕੇ ਅਨੰਦਪੁਰ ਸਾਹਿਬ 'ਚ ਰੋਸ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ, ਜਿਹਨੂੰ ਝੰਡਾ ਮਾਰਚ ਕਰਨ ਦਾ ਜਿਹੜਾ ਐਲਾਨ ਕੀਤਾ ਗਿਆ। ਔਰ ਨਾਲ ਹੀ ਸਾਂਝੇ ਮੋਰਚੇ ਨੇ ਅਠਾਈ ਅਪ੍ਰੈਲ ਤੋਂ ਲੈ ਕੇ ਤਿੰਨ ਮਈ ਤੱਕ ਪੰਜਾਬ ਭਰ ਵਿੱਚ ਜ਼ਿਲ੍ਹਾ ਪੱਧਰਾਂ ਤੇ ਪੁਤਲਾ ਫੂਕ ਮੁਜ਼ਾਹਰੇ ਕਰਨ ਦੀ ਵੀ ਧਮਕੀ ਦੇ ਦਿੱਤੀ ਹੈ। ਦਰਅਸਲ ਸਾਂਝੇ ਮੋਰਚੇ ਵੱਲੋਂ ਪਿਛਲੇ ਦਿਨੀ ਆਪਣੀ ਹੰਗਾਮੀ ਮੀਟਿੰਗ ਕੀਤੀ ਗਈ। ਇਸ ਮੀਟਿੰਗ ਦੀ ਅਗਵਾਈ ਸੁਰਿੰਦਰ ਕੁਮਾਰ ਕੁਆਰੀ ਨੇ ਕੀਤੀ ਔਰ ਇਸ ਮੀਟਿੰਗ ਵਿੱਚ ਸਾਂਝਾ ਅਧਿਆਪਕ ਮੋਰਚੇ ਵਿੱਚ ਸ਼ਾਮਲ ਪ੍ਰਮੁੱਖ ਜਥੇਬੰਦੀਆਂ ਦੇ ਪ੍ਰਮੁੱਖ ਲੀਡਰ ਸ਼ਾਮਲ ਸੀ, ਜਿਨ੍ਹਾਂ ਵਿੱਚ ਸੁਖਵਿੰਦਰ ਸਿੰਘ ਚਾਹਲ, ਹਰਵਿੰਦਰ ਸਿੰਘ ਬਿਲਗਾ, ਰਵਿੰਦਰਜੀਤ ਪੰਨੂ, ਇਸੇ ਤਰ੍ਹਾਂ ਸੁਰਿੰਦਰ ਕੰਬੋਜ, ਬਾਜ ਸਿੰਘ ਖਹਿਰਾ, ਬਲਜੀਤ ਸਲਾਣਾ, ਗੁਰਜੰਟ ਸਿੰਘ ਵਾਲੀਆ, ਹਰਜੀਤ ਜੁਨੇਜਾ, ਅਮਨਵੀਰ ਗੁਰਾਇਆ, ਇਸੇ ਤਰ੍ਹਾਂ ਸੁਰਿੰਦਰ ਸਿੰਘ ਸਿੱਧੂ, ਸ਼ਮਸ਼ੇਰ ਬੰਗਾ ਔਰ ਗੁਰਬਿੰਦਰ ਸਸਕੌਰ ਤੇ ਕੁਲਦੀਪ ਸਿੰਘ ਦੌੜਕਾ ਸ਼ਾਮਲ ਸੀ। ਇਸ ਮੀਟਿੰਗ ਵਿੱਚ ਪੰਜਾਬ ਸਰਕਾਰ ਔਰ ਖਾਸ ਕਰਕੇ ਸਿੱਖਿਆ ਵਿਭਾਗ ਦੇ ਮੰਤਰੀ ਤੇ ਹੋਰ ਅਧਿਕਾਰੀਆਂ ਵੱਲੋਂ ਅਖਤਿਆਰ ਕੀਤੇ ਰਵੱਈਏ ਉੱਪਰ ਬੜੀ ਗੰਭੀਰ ਚਰਚਾ ਕੀਤੀ ਗਈ ਔਰ ਮੰਥਨ ਕਰਨ ਤੋਂ ਬਾਅਦ ਇਹ ਦੋਸ਼ ਲਾਇਆ ਵੀ ਸਿੱਖਿਆ ਵਿਭਾਗ ਔਰ ਖਾਸ ਕਰਕੇ ਸਿੱਖਿਆ ਵਿਭਾਗ ਦੇ ਮੰਤਰੀ ਹਰਜੋਤ ਬੈਂਸ ਵਾਰ-ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਮੁਲਤਵੀ ਕਰ ਰਹੇ, ਜਿਹਦੇ ਕਰਕੇ ਉਹਨਾਂ ਦੇ ਸਾਰੇ ਮਸਲੇ ਲਟਕੇ ਪਏ ਨੇ। ਖਾਸ ਕਰਕੇ ਲੀਡਰਸ਼ਿਪ ਨੇ ਜੋ ਜਾਣਕਾਰੀ ਦਿੱਤੀ ਉਹਦੇ 'ਚ ਇਹ ਹੈ ਵੀ ਅੱਠ ਮਾਰਚ ਨੂੰ ਸਾਂਝੇ ਮੋਰਚੇ ਵੱਲੋਂ ਰੋਸ ਵਜੋਂ ਸਿੱਖਿਆ ਮੰਤਰੀ ਦੇ ਹਲਕੇ ਅਨੰਦਪੁਰ ਸਾਹਿਬ 'ਚ ਰੋਸ ਮਾਰਚ ਕੀਤਾ ਸੀ ਔਰ ਇਸ ਦੌਰਾਨ ਪ੍ਰਸ਼ਾਸਨ ਨੇ ਉਹਨਾਂ ਦੀ ਮੀਟਿੰਗ ਉੱਨੀ ਮਾਰਚ ਨੂੰ ਸਿੱਖਿਆ ਮੰਤਰੀ ਨਾਲ ਪੰਜਾਬ ਭਵਨ ਚੰਡੀਗੜ੍ਹ 'ਚ ਕਰਾਉਣ ਦਾ ਜਿਹੜਾ ਭਰੋਸਾ ਦਿੱਤਾ ਹੈ। ਬਕਾਇਦਾ ਲਿਖਤੀ ਪੱਤਰ ਵੀ ਜਾਰੀ ਹੋ ਗਿਆ ਸੀ ਮੀਟਿੰਗ ਦਾ, ਪਰ ਇਹ ਮੀਟਿੰਗ ਐਨ ਮੌਕੇ ਤੇ ਆ ਕੇ ਮੁਲਤਵੀ ਕਰ ਦਿੱਤੀ ਔਰ ਅਗਲੀ ਮੀਟਿੰਗ ਦਾ ਸਮਾਂ ਸੱਤ ਅਪ੍ਰੈਲ ਨੂੰ ਦਿੱਤਾ ਔਰ ਮੋਰਚੇ ਵੱਲੋਂ ਸੱਤ ਅਪ੍ਰੈਲ ਦੀ ਮੀਟਿੰਗ ਦੀ ਤਿਆਰੀ ਕੀਤੀ ਜਾ ਰਹੀ ਸੀ ਔਰ ਇਸੇ ਦੌਰਾਨ ਸੱਤ ਅਪ੍ਰੈਲ ਦੀ ਮੀਟਿੰਗ ਵੀ ਮੁਲਤਵੀ ਕਰ ਦਿੱਤੀ ਤੇ ਅਗਲੀ ਮੀਟਿੰਗ ਜਿਹੜੀ ਸੀ ਸੋਲਾਂ ਅਪ੍ਰੈਲ ਦੀ ਦੇ ਦਿੱਤੀ।
ਔਰ ਲੀਡਰਸ਼ਿਪ ਨੇ ਹੈਰਾਨੀਜਨਕ ਢੰਗ ਨਾਲ ਦੱਸਿਆ ਵੀ ਹੁਣ ਸੋਲਾਂ ਅਪ੍ਰੈਲ ਦੀ ਮੀਟਿੰਗ ਵੀ ਸਿੱਖਿਆ ਮੰਤਰੀ ਨੇ ਮੁਲਤਵੀ ਕਰ ਦਿੱਤੀ ਹੈ ਔਰ ਇੱਥੋਂ ਤੱਕ ਕਿ ਅਗਲੀ ਮੀਟਿੰਗ ਦਾ ਵੀ ਕੋਈ ਸਮਾਂ ਨਹੀਂ ਦਿੱਤਾ, ਜਿਹਦੇ ਤੋਂ ਸਾਂਝਾ ਅਧਿਆਪਕ ਮੋਰਚਾ ਇਹ ਮਹਿਸੂਸ ਕਰਦਾ ਹੈ ਵੀ ਉਹਨਾਂ ਨੂੰ ਸੀਰੀਅਸ ਨਹੀਂ ਲਿਆ ਜਾ ਰਿਹਾ, ਉਹਨਾਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਆਪਣੇ ਏਜੰਡੇ ਤੇ ਸਰਕਾਰ ਜਾਂ ਸਿੱਖਿਆ ਵਿਭਾਗ ਨਹੀਂ ਲੈ ਰਿਹਾ, ਜਿਹਨੂੰ ਲੈ ਕੇ ਹੁਣ ਸਖਤ ਐਕਸ਼ਨ ਉਲੀਕਣਾ ਪਿਆ। ਔਰ ਇਸ ਮੌਕੇ ਲੀਡਰਸ਼ਿਪ ਨੇ ਇਹ ਦੋਸ਼ ਵੀ ਲਾਇਆ ਵੀ ਪੰਜਾਬ ਸਰਕਾਰ ਭਾਵੇਂ ਜੋ ਮਰਜ਼ੀ ਕਹੀ ਜਾਵੇ, ਪਰ ਹਾਲੇ ਤੱਕ ਕੋਈ ਵੀ ਅਧਿਆਪਕ ਸਿੱਖਿਆ ਵਿਭਾਗ ਵਿੱਚ ਭਰਤੀ ਨਹੀਂ ਕੀਤਾ ਗਿਆ ਹੁਣ ਤੱਕ। ਨਾਲ ਇਹ ਵੀ ਗੱਲ ਕਹੀ ਹੈ ਵੀ ਵਿਦਿਆਰਥੀਆਂ ਕੋਲ ਫਿਲਹਾਲ ਪੂਰੀਆਂ ਕਿਤਾਬਾਂ ਵੀ ਨਹੀਂ ਪੁੱਜੀਆਂ ਔਰ ਵੱਡੀ ਗਿਣਤੀ ਵਿੱਚ ਮੁਲਾਜ਼ਮ ਤਨਖਾਹਾਂ ਤੋਂ ਵੀ ਵਾਂਝੇ ਨੇ। ਹੋਰ ਜਾਣਕਾਰੀ ਦਿੱਤੀ ਗਈ ਵੀ ਸਕੂਲਾਂ 'ਚ ਵੱਡੀ ਗਿਣਤੀ 'ਚ ਅਧਿਆਪਕਾਂ ਦੀਆਂ ਅਸਾਮੀਆਂ ਖਾਲੀ ਨੇ ਔਰ ਸਕੂਲਾਂ 'ਚ ਖਾਸ ਕਰਕੇ ਜਿਹੜੀ ਮੰਗ ਕੀਤੀ ਹੈ E T T, head teacher, centre head teacher, head teacher, lecturer ਆਦਿ ਜਿਹੜੇ ਵਰਗ ਨੇ, ਇਹ ਮੰਗ ਕੀਤੀ ਹੈ ਵੀ ਉਹਨਾਂ ਦੀਆਂ ਪ੍ਰਮੋਸ਼ਨਾਂ, ਉਹਨਾਂ ਦੀਆਂ ਤਰੱਕੀਆਂ ਜਿਹੜੀਆਂ ਨੇ ਪਝੱਤਰ ਫੀਸਦ ਪ੍ਰਮੋਸ਼ਨ ਕੋਟੇ ਅਨੁਸਾਰ ਕੀਤੀਆਂ ਜਾਣ। ਔਰ ਇੱਕ ਹੋਰ ਐਲੀਗੇਸ਼ਨ ਲਾਇਆ ਸਾਂਝੇ ਮੋਰਚੇ ਨੇ ਵੀ ਸਰਕਾਰ ਸਕੂਲ ਮੈਨੇਜਮੈਂਟਾਂ ਤੋਂ ਵਰਦੀਆਂ ਖਰੀਦਣ ਦਾ ਅਧਿਕਾਰ ਖੋਹਣ ਦੇ ਰਾਹ ਵੀ ਪੈ ਰਹੀ ਹੈ।